ਵਿਛੜ ਚੱਲੀਏ ਅੰਤ ਪਿਆਰੀਏ ਨੀ, ਤੂੰ ਪਿਆਰੇ ਆਰ ਪਰਿਵਾਰ ਨੂੰ ਛੋੜ ਚੱਲੀ। ਭੈਣਾਂ ਵੀਰਾਂ ਤੇ ਅੰਗ ਸਹੇਲੀਆਂ ਨੂੰ ਤੂੰ ਤੇਜ ਵਿੱਚ ਵਿਰੋਹ ਦੇ ਰੋੜ ਚੱਲੀ। ਕੱਚਾ ਘੜਾ ਸੀ ਮਾਪਿਆਂ ਦੇ ਮੋਹ ਵਾਲਾ, ਪੱਕਾ ਲੈ ਲਿਆ ਕੱਚੇ ਨੂੰ ਛੋੜ ਚੱਲੀ। ਰੱਖੇ ਵਾਹਿਗੁਰੂ ਕਾਇਮ ਸੁਹਾਗ ਤੇਰਾ, ਤੇ ਜਿਨ੍ਹਾਂ ਨਾਲ ਨਿਉ ਮੁਖ ਸਦਾ ਲਈ ਜੋੜ ਚੱਲੀ। ਹੋ ਰੱਖੀ ਲਾਜ ਤੂੰ ਨਾਨਕਿਆਂ ਦਾਦਕਿਆਂ ਦੀ, ਤੇ ਭਾਵੇਂ ਅਸਾਂ ਤੋਂ ਮੁਖੜਾ ਮੋੜ ਚੱਲੀ। ਤੂੰ ਪਾਲੀ ਸਦਰਾਂ ਦੀ ਭੈਣੇ ਅੱਜ ਤੋਂ ਹੋਈ ਪਰਾਈ, ਤੂੰ ਪਾਲੀ ਖੁਸ਼ੀਆਂ ਦੀ ਭੈਣੇ ਅੱਜ ਤੋਂ ਹੋਈ ਪਰਾਈ। ਇਹ ਸਿੱਖਿਆ ਮਾਪਿਆਂ ਦੀ ਭੈਣੇ ਸੁਣ ਲੈ ਜਾਂਦੀ ਵਾਰੀ, ਸੀਤਾ ਦਮਯੰਤੀ ਦੇ ਵਾਂਗ ਤੂੰ ਬਣੀ ਪਤੀ ਨੂੰ ਪਿਆਰੀ। ਸੀਤਾ ਦਮਯੰਤੀ ਦੇ ਵਾਂਗ ਤੂੰ ਬਣੀ ਪਤੀ ਨੂੰ ਪਿਆਰੀ। ਸਹੁਰੇ ਘਰ ਪੇਕਿਆਂ ਦੀ ਨੇਕੀਆਂ ਨਾਲ ਕਰੀ ਰੁਸ਼ਨਾਈ, ਤੂੰ ਪਾਲੀ ਸਦਰਾਂ ਦੀ ਭੈਣੇ ਅੱਜ ਤੋਂ ਹੋਈ ਪਰਾਈ। ਤੂੰ ਪਾਲੀ ਖੁਸ਼ੀਆਂ ਦੀ ਭੈਣੇ ਅੱਜ ਤੋਂ ਹੋਈ ਪਰਾਈ। ਅੱਜ ਮਿਲ ਗਿਆ ਲਾਡਲੀਏ, ਅੱਜ ਮਿਲ ਗਿਆ ਲਾਡਲੀਏ ਤੈਨੂੰ ਅਸਲ ਟਿਕਾਣਾ ਤੇਰਾ। ਹੁਣ ਬਾਕੀ ਰਹਿ ਗਿਆ ਹੈ ਭੈਣੇ ਆਉਣਾ ਜਾਣਾ ਤੇਰਾ। ਹੁਣ ਬਾਕੀ ਰਹਿ ਗਿਆ ਹੈ ਭੈਣੇ ਆਉਣਾ ਜਾਣਾ ਤੇਰਾ। ਤੇਰੇ ਵਿੱਚ ਪੇਕਿਆਂ ਦੀ ਹੁਣ ਰਹੀ ਮੇਰ ਨਾ ਕਾਈ, ਤੂੰ ਪਾਲੀ ਸਦਰਾਂ ਦੀ ਭੈਣੇ ਅੱਜ ਤੋਂ ਹੋਈ ਪਰਾਈ। ਤੂੰ ਪਾਲੀ ਖੁਸ਼ੀਆਂ ਦੀ ਭੈਣੇ ਅੱਜ ਤੋਂ ਹੋਈ ਪਰਾਈ।
ਸੱਸ ਸਹੁਰੇ ਨਣਦਾਂ ਤੇ ਹੈ ਦਰਾਣੀ ਅਤੇ ਜਠਾਣੀ, ਪਰਿਵਾਰ ਪਿਆਰੇ ਨੂੰ ਤੂੰ ਸਭਨਾਂ ਦੇ ਮਨ ਭਾਵੀਂ। ਪਰਿਵਾਰ ਪਿਆਰੇ ਨੂੰ ਤੂੰ ਸਭਨਾਂ ਦੇ ਮਨ ਭਾਵੀਂ। ਕੰਡਾ ਬਣ ਚੁਭਣਾ ਨੀ, ਰਹੀਂ ਵਿੱਚ ਅੱਖੀਆਂ ਦੇ ਸਮਾਈ। ਤੂੰ ਪਾਲੀ ਸਦਰਾਂ ਦੀ ਭੈਣੇ, ਅੱਜ ਤੋਂ ਹੋਈ ਪਰਾਈ। ਤੂੰ ਪਾਲੀ ਖੁਸ਼ੀਆਂ ਦੀ ਭੈਣੇ, ਅੱਜ ਤੋਂ ਹੋਈ ਪਰਾਈ। ਅੱਜ ਮਿਲ ਗਿਆ ਲਾਡਲੀਏ, ਅੱਜ ਮਿਲ ਗਿਆ ਲਾਡਲੀਏ ਤੈਨੂੰ ਅਸਲ ਟਿਕਾਣਾ ਤੇਰਾ। ਹੁਣ ਬਾਕੀ ਰਹਿ ਗਿਆ ਹੈ ਭੈਣੇ ਆਉਣਾ ਜਾਣਾ ਤੇਰਾ। ਹੁਣ ਬਾਕੀ ਰਹਿ ਗਿਆ ਹੈ ਭੈਣੇ ਆਉਣਾ ਜਾਣਾ ਤੇਰਾ। ਤੇਰੇ ਵਿੱਚ ਮਾਪਿਆਂ ਦੀ ਹੁਣ ਰਹੀ ਮੇਰ ਨਾ ਕਾਈ। ਤੂੰ ਪਾਲੀ ਸਦਰਾਂ ਦੀ ਭੈਣੇ, ਅੱਜ ਤੋਂ ਹੋਈ ਪਰਾਈ। ਤੂੰ ਪਾਲੀ ਖੁਸ਼ੀਆਂ ਦੀ ਭੈਣੇ, ਅੱਜ ਤੋਂ ਹੋਈ ਪਰਾਈ। ਸੁਖੀ ਵਸੇ ਭੈਣੇ ਤੂੰ, ਸੁਣ ਕੇ ਠਰਨ ਅਸਾਂ ਦੇ ਸੀਨੇ। ਦੁੱਖ ਰੋਗ ਸੋਗ ਜੋ ਸੌ, ਕਦੇ ਨਾ ਨੇੜੇ ਆਉਣ ਕਮੀਨੇ। ਦੁੱਖ ਰੋਗ ਸੋਗ ਜੋ ਸੌ, ਕਦੇ ਨਾ ਨੇੜੇ ਆਉਣ ਕਮੀਨੇ। ਇਹ ਤਰਜ਼ ਅਸੀਸਾਂ ਦੀ ਸਭਾ ਵਿੱਚ ਕਵੀ ਆਲਮ ਨੇ ਗਾਈ। ਤੂੰ ਪਾਲੀ ਸਦਰਾਂ ਦੀ ਭੈਣੇ, ਅੱਜ ਤੋਂ ਹੋਈ ਪਰਾਈ। ਤੂੰ ਪਾਲੀ ਖੁਸ਼ੀਆਂ ਦੀ ਭੈਣੇ, ਅੱਜ ਤੋਂ ਹੋਈ ਪਰਾਈ।